Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਚਾਰ ਵਜੇ ਦਾ ਸ਼ਾਮ ਦਾ, ਤੇ ਬੁਖਾਰ ਮੈਨੂੰ ਬਹੁਤ ਫੇਰ ਹੋ ਗਿਆ, ਤੇ ਹੁਣ ਮੈਂ ਮੈਡੀਸਿਨ ਲੈਣ ਜਾ ਰਹੀ ਹਾਂ, ਤੇ ਮਿਲਦੇ ਹਾਂ ਫਿਰ ਤੁਹਾਨੂੰ। ਤੇ ਚੱਲਾਂ ਕਿਉਂਕਿ ਦੋ ਕੁ ਦਿਨ ਹੋ ਗਏ ਵਲੌਗ ਹੀ ਨਹੀਂ ਸ਼ੂਟ ਕੀਤਾ। ਤੇ ਵਰਿਆਮ ਹੁਣ ਕਰ ਰਿਹਾ, ਫਿਰ ਇਹ ਕੁੰਡੀ ਲਗਾ ਲੈ, ਤੇ ਚੱਲਦੇ ਹਾਂ ਹੁਣ, ਮਿਲਦੇ ਹਾਂ। ਮੈਡੀਸਨ ਲੈ ਆਈਏ, ਫਿਰ ਆ ਦੇਖਾਂਗੇ ਜੇ ਕੁਛ ਦਿਖਾਇਆ ਗਿਆ। ਇੱਕ ਦੋ ਕੰਮ ਵੀ ਕਰਨੇ ਕਰ ਆਵਾਂਗੇ। ਬਿੱਲੀ ਵੇਖ ਇੱਥੇ ਬੈਠੀ, ਤੇ ਮੈਨੂੰ ਅੱਜ ਨਾ ਤਿੰਨ ਦਿਨ ਹੋ ਗਿਆ ਇਸ ਪਾਸੇ ਨਿਕਲੀ ਨਹੀਂ ਬਾਹਰ।
ਨਹੀਂ ਨਹੀਂ, ਆਉਂਦੀ ਰਹੀ ਤਿੰਨ ਦਿਨਾਂ ਤਿੰਨ ਦਿਨਾਂ ਦੀ ਇੱਥੇ ਹੀ ਆਉਂਦੀ।
ਹਾਂ ਮਿਓ। ਆ ਦੇਖੋ ਮਾਣੋ ਹੁਣ ਮੈਨੂੰ ਕਹਿ ਰਹੀ ਕੁਛ, ਉਹ ਦੇਖੋ ਮਿਓ। ਇਹ ਹੁਣ ਵਰਿਆਮ ਡਾਈਟ ਪਾਏਗਾ। ਚਲੋ ਵਰਿਆਮ ਡਾਈਟ ਰੱਖ ਗਿਆ ਉਹਦੀ, ਤੇ ਹੁਣ ਉਹ ਦੇਖ ਰਹੀ ਲਿਫਾਫੇ ਦੀ, ਇਹਨੂੰ ਹੁਣ ਥੱਲੇ ਲੈ ਕੇ ਆਊਗਾ। ਤੇ ਆ ਦੇਖੋ ਵਰਿਆਮ ਨੂੰ ਬੁਲਾਉਣ ਜਾਂਦੀ ਬਾਰ-ਬਾਰ ਕਿ ਮੈਨੂੰ ਆ ਕੇ ਡਾਈਟ ਪਾ। ਆ ਵਰਿਆਮ ਦੇ ਨਾਲ ਨਾਲ ਤੁਰੀ ਫਿਰਦੀ ਨਾ।
ਆ ਲਓ ਦਵਾਈ।
ਹਾਂ, ਤੇ ਆ ਹੁਣ ਵਰਿਆਮ ਡਾਈਟ ਪਾਏਗਾ ਇਹਨੂੰ। ਹੱਥ ਨਾ ਲਗਾਇਆ ਕਰ ਇਹਨੂੰ। ਬਾਈ ਬਾਈ 'ਚ ਇੱਥੇ ਬਿਲਕੁਲ ਰਸ਼ ਨਹੀਂ ਆ। ਤੇ ਅਸੀਂ ਬਾਬਾ ਸੀਰ ਤੋਂ ਖਾਣਾ ਪੀਣਾ ਅਸੀਂ ਖਾ ਲਿਆ, ਹੁਣ ਚੱਲਦੇ ਹਾਂ ਘਰ ਨੂੰ। ਮਾਸ ਅਸੀਂ ਆ ਗਏ ਚਾਰ ਫੇਸ ਤੋਂ, ਕੱਪੜੇ ਦੇ ਦਿੱਤੇ ਨੇ, ਹੁਣ ਚੱਲਦੇ ਹਾਂ ਘਰ। ਹਾਂਜੀ ਫਰੈਂਡਸ, ਤੇ ਇਹ ਅਗਲੇ ਦਿਨ ਦਾ ਦੁਪਹਿਰ ਦਾ ਟਾਈਮ ਹੈ, ਤੇ ਇੱਥੇ ਮੈਂ ਲੱਗ ਗਈ ਸੀਗੀ ਬੈਂਗਣ। ਸਵੇਰੇ ਮੈਂ ਨਾ ਲੈ ਕੇ ਆ ਗਈ ਆਈ ਸੀਗੀ, ਵਰਿਆਮ ਨੂੰ ਸਕੂਲ ਛੱਡਣ ਗਈ ਤੇ ਰਸਤੇ 'ਚੋਂ ਮੈਂ ਦੇਖਿਆ ਸਬਜ਼ੀ ਵਾਲਾ ਸੀ, ਫਿਰ ਮੈਂ ਉਹਦੇ ਕੋਲ ਸਬਜ਼ੀ ਲੈ ਆਈ, ਮੂਲੀਆਂ ਔਰ ਬੈਂਗਣ। ਤੇ ਆ ਕੇ ਬੈਂਗਣ ਬਹੁਤ ਸੋਹਣੇ ਸੀ ਕੂਲੇ ਕੂਲੇ, ਤੇ ਮੈਂ ਉਹਨਾਂ ਨੂੰ ਤਵੇ ਦੇ ਇੱਕ ਨੌਨ ਸਟਿਕ ਤਵਾ ਲੈ ਕੇ ਤੇ ਥੋੜ੍ਹਾ ਜਿਹਾ ਤੇਲ ਲਾ ਕੇ ਤੇ ਵਿੱਚ ਥੋੜ੍ਹੀਆਂ ਲਸਣ ਦੀਆਂ ਤੁਰੀਆਂ ਵਿੱਚ ਲਾ ਕੇ ਤੇ ਮੈਂ ਰੱਖ ਦਿੱਤਾ ਸੀ ਸਿਮ 'ਤੇ, ਤੇ ਬਹੁਤ ਸੋਹਣੇ ਭੜਥੇ ਦੇ ਜਿਹੜੇ ਬੈਂਗਣ ਸੀ ਤਿਆਰ ਹੋ ਗਏ ਸੀਗੇ ਭਾਫ ਦੇ ਨਾਲ। ਤੇ ਇੰਨੇ ਸੋਹਣੇ ਹੋ ਗਏ ਕਿ ਜੇ ਉਹ ਵੈਸੇ ਅਸੀਂ ਭੁੰਨਦੇ ਹਾਂ ਗੈਸ 'ਤੇ, ਨਾਲੇ ਗੈਸ ਗੰਦਾ ਹੁੰਦਾ ਤੇ ਨਾਲੇ ਮੋਟੀ ਛਿੱਲ ਨਿਕਲਦੀ ਹੈ, ਤੇ ਫਿਰ ਭੜਥੇ ਵਾਸਤੇ ਨਾ ਬਹੁਤ ਜ਼ਿਆਦਾ ਨਹੀਂ ਬਣਦਾ ਨਾ, ਸਾਰਾ ਕਈ ਛਿੱਕੜ ਦੇ ਨਾਲ ਜ਼ਿਆਦਾ ਜਲ ਜਾਂਦਾ। ਤੇ ਮੈਂ ਤਵੇ ਦੇ ਉੱਤੇ ਹੀ ਕਰਦੀ ਹਾਂ, ਉੱਪਰ ਸਟੀਲ ਦਾ ਪਤੀਲਾ ਦੇ ਦਿੰਦੀ ਹਾਂ, ਤੇ ਬਣ ਗਏ ਸੀ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਪਿਆਜ਼, ਇਹਦੇ ਵਿੱਚ ਮੈਂ ਪਿਆਜ਼ ਹੀ ਪਾਵਾਂਗੀ, ਥੋੜ੍ਹਾ ਜਿਹਾ ਲਸਣ, ਕਿਉਂਕਿ ਮੈਂ ਜਿਹੜਾ ਆਲਰੇਡੀ ਇਹਦੀਆਂ ਤੁਰੀਆਂ ਤਿੰਨ ਤਿੰਨ ਚਾਰ ਚਾਰ ਇੱਕ ਬੈਂਗਣ ਦੇ ਵਿੱਚ ਪਾਈਆਂ ਹੋਈਆਂ ਸੀ, ਜਦੋਂ ਉਹ ਬਹੁਤ ਵਧੀਆ ਲੱਗਦੀਆਂ ਜਦੋਂ ਭਾਫ ਦੇ ਨਾਲ ਵਿੱਚ ਹੋ ਜਾਂਦੀਆਂ ਨਾ।
ਤੇ ਤੇਲ ਪਾਇਆ ਸੀ, ਹਿੰਗ ਪਾਇਆ ਸੀਗਾ ਤੇ ਪਿਆਜ਼ ਪਾ ਦਿੱਤੇ। ਤੇ ਦੇਖੋ ਮੈਂ ਛਿੱਲ ਰਹੀ ਹਾਂ ਨਾ ਜਿਹੜੇ ਬੈਂਗਣ, ਤੇ ਇਹਦੀਆਂ ਛਿੱਲਾਂ ਇੰਨੀਆਂ ਸੋਹਣੀਆਂ ਬਰੀਕ ਬਰੀਕ ਲੱਥ ਰਹੀਆਂ ਉੱਪਰੋਂ ਪਤਲੀਆਂ ਪਤਲੀਆਂ, ਤੇ ਜ਼ਿਆਦਾ ਵੇਸਟ ਵੀ ਨਹੀਂ ਜਾਂਦਾ। ਤੇ ਇੱਦਾਂ ਭਾਫ ਦੇ ਨਾਲ ਜਿੱਦਾਂ ਬੈਂਗਣ ਨੂੰ ਅਸੀਂ ਤੰਦੂਰ ਦੇ ਵਿੱਚ ਹੀ ਭੁੰਨਦੇ ਹਾਂ, ਉਸ ਤਰ੍ਹਾਂ ਹੀ ਇਹ ਭੁੱਜ ਜਾਂਦੇ ਨੇ ਬਹੁਤ ਸੋਹਣੇ। ਤੇ ਬੈਂਗਣਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖ ਲਿਆ ਕਰੋ ਕਿ ਕਾਣੇ ਨਾ ਹੋਣ ਭੁੰਨਣ ਤੋਂ ਪਹਿਲਾਂ। ਸਾਰਾ ਮੋਰੀ ਵਗੈਰਾ ਵਿੱਚ ਮੈਂ ਜਰਾ ਨਾਈਫ ਨਾਲ ਦੇ ਨਾਲ ਚੈੱਕ ਕਰ ਲੈਂਦੀ ਹੁੰਦੀ ਹਾਂ। ਕਈ ਵਾਰੀ ਮੈਨੂੰ ਵਹਿਮ ਰਹਿੰਦਾ ਹੁੰਦਾ ਕਿਤੇ ਸੁੰਡੀ ਵਗੈਰਾ ਨਾ ਵਿੱਚ ਹੋਵੇ, ਤੇ ਇਹਨੂੰ ਚੰਗੀ ਤਰ੍ਹਾਂ ਚੈੱਕ ਕਰ ਲਓ। ਤੇ ਇੱਥੇ ਨਾਲ ਨਾਲ ਮੇਰਾ ਪਿਆਜ਼ ਭੁੱਜ ਰਹੇ ਸੀ, ਨਾਲ ਨਾਲ ਮੈਂ ਇਹਨਾਂ ਨੂੰ ਛਿੱਲ ਰਹੀ ਸੀ। ਤੇ ਵੈਸੇ ਮੈਨੂੰ ਫੀਵਰ ਤਿੰਨਾਂ ਚੌਹਾਂ ਦਿਨ ਹੋ ਗਏ ਆ। ਮੈਨੂੰ ਫੀਵਰ ਹੋਣ ਕਰਕੇ ਤੇ ਮੇਰਾ ਗਲਾ ਖਰਾਬ ਹੋਣ ਕਰਕੇ ਮੇਰੇ ਕੋਲ ਵਾਇਸ ਓਵਰ ਨਹੀਂ ਸੀ ਹੋ ਰਿਹਾ, ਵੀਡੀਓ ਮੇਰੇ ਤੋਂ ਬਣੀਆਂ ਪਈਆਂ ਸੀਗੀਆਂ। ਤੇ ਅੱਜ ਮੈਂ ਕਿਹਾ ਚਲੋ ਵੀਡੀਓ ਜਿਹੜੀ ਮੈਂ ਕਰ ਦਿੰਦੀ ਹਾਂ, ਦੋ ਤਿੰਨ ਦਿਨ ਦੀ ਸ਼ੂਟ ਕੀਤੀ ਹੋਈ ਸੀ। ਕੱਲ੍ਹ ਮੈਂ ਮੈਡੀਸਨ ਲੈ ਕੇ ਆਈ ਸੀ ਤੇਈ ਸੈਕਟਰ ਤੋਂ, ਫਿਰ ਉਸ ਤੋਂ ਬਾਅਦ ਮੈਂ ਟੇਲਰ ਕੋਲ ਜਾਣਾ ਸੀਗਾ ਤੇ ਦੋ ਕੁ ਸੂਟ ਸੀ ਗਰਮ, ਮੈਂ ਕਿਹਾ ਚਲੋ ਉਹ ਮੈਂ ਦੇ ਕੇ ਆਵਾਂ ਸੀਨੇ, ਤੇ ਉਹ ਸੀ ਕੇ ਆਈ। ਤੇ ਜਿਹੜੇ ਪਹਿਲੇ ਗਰਮੀਆਂ ਵਾਲੇ ਦਿੱਤੇ ਸੀ ਉਹ ਲਿਆਉਣ ਵਾਲੇ ਸੀ, ਉਹ ਮੈਂ ਲੈ ਕੇ ਆਈ। ਤੇ ਥੋੜ੍ਹਾ ਇੱਕ ਦੋ ਕੰਮ ਸੀ ਮਾਰਕੀਟ 'ਚ, ਉਹ ਕੀਤੇ ਤੇ ਤੇਈ ਸੈਕਟਰ ਗਏ। ਫਿਰ ਨਾਲ ਹੀ ਅਸੀਂ ਬਾਈ 'ਚ ਵੀ ਚਲੇ ਗਏ ਸੀ। ਉੱਥੋਂ ਅਸੀਂ ਸ਼ਾਮੀ ਵਰਿਆਮ ਦਾ ਮੈਸੇਜ ਆ ਗਿਆ, ਮੰਮਾ ਮੇਰੇ ਵਾਸਤੇ ਚੌਮਿਨ ਲੈ ਕੇ ਆਇਓ, ਤੇ ਫਿਰ ਅਸੀਂ ਉੱਥੋਂ ਸਾਂਬਰ ਵੜਾ ਖਾਧਾ ਸੀਗਾ, ਬਹੁਤ ਸਵਾਦ ਹੁੰਦਾ ਉਹ। ਤੇ ਮੇਰਾ ਦਿਲ ਬਿਲਕੁਲ ਨਹੀਂ ਸੀ ਖਾ ਕਰ ਰਿਹਾ ਖਾਣ ਨੂੰ, ਪਰ ਵਰਿੰਦਰ ਕਹਿੰਦੇ ਖਾ ਲਾ, ਕਿ ਮੇਰੀ ਰੋਟੀ ਖਾਣ ਨੂੰ ਦਿਲ ਹੀ ਨਹੀਂ ਕਰਦਾ। ਤੇ ਇੱਥੇ ਮੈਂ ਭੜਥਾ ਬਣਾ ਰਹੀ ਸੀਗੀ ਤੇ ਪਿਆਜ਼ ਮੇਰੇ ਬਰਾਊਨ ਹੋ ਗਏ, ਕਿਉਂਕਿ ਮੈਂ ਜਿਹੜੇ ਪਿਆਜ਼ ਆ ਜ਼ਿਆਦਾ ਨਹੀਂ ਰਾੜਦੀ, ਮੈਂ ਭੜਥੇ ਦੇ ਵਿੱਚ ਥੋੜ੍ਹੇ ਕੱਚੇ ਕੱਚੇ ਜਿਹੇ ਪਸੰਦ ਲਾਈਕ ਕਰਦੇ ਕਰਦੇ, ਤੇ ਥੋੜ੍ਹਾ ਬਰਾਊਨ ਜਿਹਾ ਹੋ ਜਾਏਗਾ ਫਿਰ ਪਾਵਾਂਗੀ। ਵੈਸੇ ਮੇਰੇ ਮਨ 'ਚ ਸੀਗਾ ਕਿ ਮੈਂ ਮਟਰ ਪਾਵਾਂਗੀ, ਤੇ ਮ ਮਟਰ ਜਿਹੜੇ ਫਰੋਜ਼ਨ ਸੀ ਉਹ ਫਰੀਜ਼ਰ 'ਚ ਸੀ ਤੇ ਮੈਂ ਕੱਢ ਕੇ ਰੱਖੇ ਨਹੀਂ, ਯਾਦ ਨਹੀਂ ਆਇਆ, ਫਿਰ ਮੈਂ ਰਹਿਣ ਦਿੱਤੇ ਨਹੀਂ ਤੇ ਮੈਂ ਮਟਰ ਵਿੱਚ ਪਾ ਲੈਣੇ ਸੀਗੇ। ਪਹਿਲਾਂ ਮੇਰੇ ਦਿਮਾਗ 'ਚ ਆਇਆ ਕਿ ਮੈਂ ਗ ਫਿਰ ਮੈਨੂੰ ਹੋਇਆ ਕਿ ਠੰਡੇ ਮਟਰ ਆ, ਫਿਰ ਮੈਂ ਗਰਮ ਪਾਣੀ 'ਚ ਪਾਵਾਂਗੀ ਤੇ ਸਬਜ਼ੀ ਸਵਾਦ ਨਹੀਂ ਬਣਦੀ। ਤੇ ਇੱਥੇ ਮੈਂ ਟਮਾਟਰ ਹਰੀ ਮਿਰਚ ਪਾ ਦਿੱਤੀ ਸੀਗੀ। ਉਸ ਤੋਂ ਬਾਅਦ ਮੈਂ ਸਾਰੇ ਜਿੰਨੇ ਬੇਸਿਕ ਮਸਾਲੇ ਸੀ ਉਹ ਮੈਂ ਪਾ ਦਾਂਗੀ ਤੇ ਭੜਥਾ ਇੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਇੱਕ ਸਾਈਡ 'ਤੇ ਮੈਂ ਜਿਹੜਾ ਦੁੱਧ ਜਿਹੜਾ ਰਿੜਕ ਕੇ ਤੇ ਉਹ ਮੈਂ ਮੱਖਣ ਕੱਢ ਲਿਆ ਸੀ, ਮੱਖਣ ਮੈਂ ਪਾ ਲਿਆ ਸੀ, ਪਤੀਲਾ ਇਹ ਸਾਫ਼ ਕਰਨ ਵਾਲਾ ਸੀਗਾ। ਛੋਟੇ ਛੋਟੇ ਕੰਮ ਸੀ ਜਿਹੜੇ ਮੈਂ ਨਾਲ ਨਾਲ ਕਰ ਰਹੀ ਸੀਗੀ। ਤੇ ਕੰਮ ਇੱਦਾਂ ਹੀ ਕਿ ਜਦੋਂ ਤਬੀਅਤ ਠੀਕ ਨਾ ਹੋਵੇ ਤੇ ਕੰਮ ਕਰਨ ਨੂੰ ਬਿਲਕੁਲ ਨਹੀਂ ਦਿਲ ਕਰਦਾ। ਜਿੱਦਾਂ ਪਹਿਲਾਂ ਮੈਂ ਕੰਮ ਕਰਦੀ ਸੀਗੀ, ਇੱਕੋ ਵਾਰੀ ਸਵੇਰੇ ਮਸ਼ੀਨ ਲਗਾ ਲੈਣੀ, ਦਰਵਾਜ਼ੇ ਸਾਫ਼ ਕਰ ਲੈਣੇ, ਭੱਜ ਭੱਜ ਕੇ ਕੰਮ ਕਰਨਾ, ਤੇ ਉਹ ਜਿਹੜਾ ਕੁਛ ਨਹੀਂ ਹੋ ਰਿਹਾ ਫੀਵਰ ਦੇ ਕਰਕੇ। ਤੇ ਹੁਣ ਮੈਂ ਮੈਨੇਜ ਕਰ ਰਹੀ ਹਾਂ ਥੋੜ੍ਹਾ ਕਿ ਇੱਕ ਦਿਨ ਮੈਂ ਡਸਟਿੰਗ ਕਰ ਲੈਂਦੀ ਹਾਂ ਦਰਵਾਜ਼ਿਆਂ ਵਗੈਰਾ ਦੀ, ਜਿਸ ਦਿਨ ਕੱਪੜੇ ਧੋਣੇ ਹੋਣ ਉਸ ਦਿਨ ਮੈਂ ਡਸਟਿੰਗ ਨਹੀਂ ਕਰਦੀ, ਇੱਦਾਂ ਥੋੜ੍ਹਾ ਮੈਨੇਜ ਕੀਤਾ। ਤੇ ਅੱਜ ਮੈਂ ਵਾਸ਼ਰੂਮ ਕਰਾਂਗੀ, ਸਬਜ਼ੀ ਮੈਂ ਬਣਾ ਲਈ, ਇਸ ਤੋਂ ਬਾਅਦ ਮੈਂ ਡੀਪ ਕਲੀਨਿੰਗ ਕਰਨੀ ਆ ਵਾਸ਼ਰੂਮ ਦੀ ਅੱਛੀ ਤਰ੍ਹਾਂ। ਤੇ ਇੱਕ ਵਾਰੀ ਵੈਸੇ ਤਾਂ ਪੋਟ 'ਤੇ ਡੇਲੀ ਥੱਲੋਂ ਟਾਈਲਸ ਵਗੈਰਾ 'ਤੇ ਸਾਫ਼ ਕਰਦੇ ਹੀ ਹਾਂ, ਪਰ ਇੱਕ ਵਾਰੀ ਹੁੰਦਾ ਕਿ ਹਫ਼ਤੇ ਵਿੱਚ ਸਾਰੀਆਂ ਸਾਈਡਾਂ ਦੀਆਂ ਟਾਈਲਾਂ ਚੰਗੀ ਤਰ੍ਹਾਂ ਸਾਫ਼ ਹੋ ਜਾਣ, ਜਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਸਾਰੇ ਰੈਕ ਰੂਕ ਉਹ ਚੰਗੀ ਤਰ੍ਹਾਂ ਧੁੱਪ ਜਾਣ। ਤੇ ਨਾਲ ਨਾਲ ਕੰਮ ਕਰਦੇ ਰਹੋ, ਖਿੜਕੀਆਂ ਵਗੈਰਾ ਸਾਫ਼ ਕਰਨੀਆਂ ਉਹ ਸਾਰਾ ਕਰ ਲਓ ਤੇ ਵਧੀਆ ਰਹਿੰਦਾ।
ਅਤੇ ਸਬਜ਼ੀ ਸੀਗਾ ਮੈਨੂੰ ਕਿ ਇੱਥੇ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀ ਮੈਨੂੰ ਕਿ ਸਬਜ਼ੀ ਬਣ ਜੇ, ਅਤੇ ਉਸ ਤੋਂ ਬਾਅਦ ਕਿਉਂਕਿ ਡੇਢ ਵਜੇ ਵਰਿਆਮ ਨੇ ਆ ਜਾਣਾ, ਅਤੇ ਇਸ ਤੋਂ ਬਾਅਦ ਫਿਰ ਮੈਂ ਸਬਜ਼ੀ ਬਣਾ ਕੇ ਫਿਰ ਮੈਂ ਸਾਰੀਆਂ ਚਾਦਰਾਂ ਵਗੈਰਾ ਝਾੜੀਆਂ, ਜਿਹੜੀਆਂ ਮੈਂ ਗੱਦਿਆਂ ਦੇ ਨਾਲ ਵਿਛਾਉਂਦੀ ਹਾਂ ਚਾਦਰਾਂ, ਉਹ ਉਹਨਾਂ ਨੂੰ ਵੀ ਅੱਜ ਉਤਾਰਨਾ ਸੀਗਾ, ਕਿਉਂਕਿ ਗੱਦਿਆਂ ਦੇ ਕਵਰ ਉਤਾਰਨੇ ਬਹੁਤ ਔਖੇ ਲੱਗਦੇ ਨੇ। ਇਸ ਕਰਕੇ ਮੈਂ ਦੋ ਚਾਦਰਾਂ ਵਿਛਾਉਂਦੀ, ਥੱਲੇ ਵੀ ਇੱਕ ਚਾਦਰ ਵਿਛਾ ਦਿੰਦੀ ਹਾਂ, ਅਤੇ ਉਹ ਵੀ ਮੈਨੂੰ ਗੰਦੀਆਂ ਲੱਗ ਰਹੀਆਂ ਸੀ ਕਿਉਂਕਿ ਦੀਵਾਲੀ ਤੋਂ ਪਹਿਲਾਂ ਮੈਂ ਵਿਛਾਈਆਂ ਸੀ। ਸਾਰੀਆਂ ਚਾਦਰਾਂ ਵਗੈਰਾ ਚੇਂਜ ਕੀਤੀਆਂ ਅਤੇ ਅੰਦਰ ਦੀ ਜਿਹੜੀ ਵੀ ਡਸਟਿੰਗ ਸੀ ਸਾਰੀ, ਫਰਿੱਜ ਸਾਫ਼ ਕੀਤਾ, ਹੋਰ ਸਾਰਾ ਕਰਕੇ ਝਾੜੂ ਪੋਚਾ ਲਗਾਇਆ ਅੱਜ। ਅਤੇ ਅੱਜ ਮੈਂ ਕੱਪੜੇ ਨਹੀਂ ਸੀ ਧੋਣੇ, ਕੱਪੜੇ ਮੈਂ ਕੱਲ੍ਹ ਧੋਵਾਂਗੀ ਸ਼ੁੱਕਰਵਾਰ ਨੂੰ। ਅਤੇ ਅੱਜ ਸ਼ੁੱਕਰਵਾਰ ਦਾ ਹੀ ਮੈਂ ਵੋਸੇ ਵੋਇਸ ਓਵਰ ਕਰ ਰਹੀ ਹਾਂ ਅਤੇ ਅੱਜ ਹੀ ਮੈਂ ਕੱਪੜੇ ਧੋਤੇ ਸੀ ਇਸ ਅਤੇ ਇੱਦਾਂ ਹੀ ਹੁਣ ਥੋੜ੍ਹਾ ਥੋੜ੍ਹਾ ਕਰਕੇ ਮੈਂ ਮੈਨੇਜ ਕਰਾਂਗੀ ਕਿ ਇੱਕ ਦਿਨ ਮੈਂ ਸਫਾਈ ਕਰ ਲਿਆ ਕਰਾਂਗੀ ਅਤੇ ਸਫਾਈ ਮੈਂ ਆਪ ਕਰਾਂਗੀ ਤਾਂ ਹੀ, ਕਿਉਂਕਿ ਮੇਰਾ ਵੇਟ ਵੀ ਥੋੜ੍ਹਾ ਹੈਗਾ, ਕਿਉਂਕਿ ਅਸੀਂ ਸਫਾਈ ਕਰਾਉਂਦੇ ਹਾਂ ਕੰਮਾਂ ਵਾਲੀਆਂ ਤੋਂ, ਹੈ ਨਾ, ਕੰਮ ਵੀ ਨਹੀਂ ਅੱਛਾ ਕਰਦੀਆਂ, ਫਰਸ਼ ਕਾਲੇ ਕਰ ਦਿੰਦੀਆਂ, ਨਾਲੇ ਅਸੀਂ ਪੈਸੇ ਦਿੰਦੇ ਹਾਂ ਨਾ। ਅਤੇ ਮੈਂ ਥੋੜ੍ਹਾ ਸੋਚਿਆ ਕਿ ਮੈਂ ਆਪ ਹੀ ਸਾਰਾ ਥੋੜ੍ਹਾ ਥੋੜ੍ਹਾ ਕਰਕੇ ਕੰਮ ਕਰਿਆ ਕਰਾਂ, ਕਿ ਉਹ ਇੱਕਦਮ ਨਾ ਕਰਾਂ ਅਤੇ ਥੋੜ੍ਹਾ ਥੋੜ੍ਹਾ ਕਰਕੇ ਕਰ ਲਓ। ਆਪ ਕੰਮ ਕੀਤਾ ਹੋਇਆ ਤਾਂ ਬੰਦਾ ਥੋੜ੍ਹਾ ਜਿਹਾ ਵਧੀਆ ਰਹਿੰਦਾ, ਹੈਲਥ ਵੀ ਠੀਕ ਰਹਿੰਦੀ ਹੈ। ਅਤੇ ਹੁਣ ਮੈਂ ਸੋਚ ਰਹੀ ਹਾਂ ਕਿ ਜਦੋਂ ਜ਼ਰੂਰਤ ਪਏਗੀ, ਫਿਲਹਾਲ ਮੈਂ ਕਰ ਰਹੀ ਹਾਂ, ਜੇ ਮੈਨੂੰ ਕੋਈ ਮਿਲ ਗਈ ਅੱਛੀ ਕੰਮ ਵਾਲੀ ਤਾਂ ਫਿਰ ਮੈਂ ਲਗਾ ਲਾਂਗੀ। ਫਿਲਹਾਲ ਮੈਂ ਆਪ ਹੀ ਕੰਮ ਕਰ ਰਹੀ ਹਾਂ, ਕਿਉਂਕਿ ਡੀਪ ਕਲੀਨਿੰਗ ਤਾਂ ਕੀਤੀ ਹੋਈ ਆ ਅੱਛੀ ਤਰ੍ਹਾਂ ਦੀਵਾਲੀ ਤੋਂ ਪਹਿਲਾਂ। ਅਤੇ ਹਜੇ ਮੇਰੀਆਂ ਅਲਮੀਰਾ ਵਗੈਰਾ ਕਾਫੀ ਸਾਫ਼ ਕਰਨ ਵਾਲੀਆਂ, ਗਰਮ ਕੱਪੜੇ ਬਿਲਕੁਲ ਨਹੀਂ ਕੱਢੇ ਕਿ ਇਸ ਵਾਰ ਤਾਂ ਠੰਡ ਦਾ ਹੈ ਹੀ ਨਹੀਂ, ਪੱਖੇ ਚੱਲ ਰਹੇ ਨੇ ਅਤੇ ਠੰਡਾ ਮੌਸਮ ਬਿਲਕੁਲ ਨਹੀਂ। ਅਸੀਂ ਟੋਪ ਫਲੋਰ 'ਤੇ ਰਹਿੰਦੇ ਹਾਂ, ਧੁੱਪ ਬਹੁਤ ਕੜਾਕੇ ਦੀ ਲੱਗਦੀ ਹੈ, ਇੰਨੀ ਹਵਾ ਵਗੈਰਾ ਨਹੀਂ ਚੱਲਦੀ। ਅਤੇ ਹਜੇ ਕੱਪੜੇ ਵਗੈਰਾ ਨਹੀਂ ਕੱਢੇ ਗਰਮ। ਅਤੇ ਹੁਣ ਮੈਂ ਕੱਲ੍ਹ ਦੇਖਾਂਗੀ ਸੰ ਸੈਟਰਡੇ ਨੂੰ, ਸੰਡੇ ਨੂੰ ਜਾਂ ਵਰਿਆਮ ਦੀ ਯੂਨੀਫਾਰਮ ਲੈ ਕੇ ਆਉਣੀ ਆ, ਕਿਉਂਕਿ ਉਹਦੀ ਹਾਈਟ ਵੱਧ ਗਈ ਥੋੜ੍ਹੀ ਅਤੇ ਪਹਿਲੇ ਪਿਛਲੇ ਸਾਲ ਵਾਲੇ ਸਾਰੇ ਕੱਪ ਦੀ ਯੂਨੀਫਾਰਮ ਜਿਹੜੀ ਉਹ ਛੋਟੀਆਂ ਹੋ ਗਈਆਂ, ਉਹ ਵੀ ਲੈ ਕੇ ਆਉਣੀ ਆ। ਅਤੇ ਇੱਧਰ ਮੈਂ ਭਾਂਡੇ ਸਵੇਰੇ ਮਾਂਜੇ ਸੀ, ਮੈਂ ਧੁੱਪ 'ਚ ਰੱਖੇ ਸੀਗੇ ਕਿ ਧੁੱਪ 'ਚ ਭਾਂਡੇ ਰੱਖੇ ਹੋਣ ਥੋੜ੍ਹੇ ਜਿਹੇ, ਧੁੱਪ ਲੱਗਣ ਦੇ ਨਾਲ ਭਾਂਡੇ ਬਹੁਤ ਸੋਹਣੇ ਲਿਸ਼ਕ ਜਾਂਦੇ ਨੇ। ਅਤੇ ਮੈਂ ਥੋੜ੍ਹਾ ਜਿਹਾ ਨਾ ਇਹ ਸੀ ਕਿ ਰਸੋਈ ਸਾਫ਼ ਕਰਨੀ ਸੀ ਇੱਥੋਂ ਸੈਲਫ ਵਗੈਰਾ, ਅਤੇ ਭਾਂਡੇ ਮੈਂ ਮਾਂਜ ਕੇ ਬਾਹਰ ਰੱਖ ਆਈ ਸੀਗੀ ਕਿ ਸੁੱਕ ਜਾਣਗੇ ਅਤੇ ਲਗਾ ਦਾਂਗੀ। ਹੁਣ ਜਿਹੜੇ ਨਾਲ ਨਾਲ ਚਾਹ ਪੀਤੀ ਸੀ, ਉਹ ਥੋੜ੍ਹੇ ਥੋੜ੍ਹੇ ਭਾਂਡੇ ਸੀ, ਉਹ ਜਿਹੜੇ ਸਾਫ਼ ਕਰਕੇ ਰੱਖਾਂਗੇ। ਇਹ ਛੋਟੇ ਛੋਟੇ ਕੰਮ ਜਿਹੜੇ ਨਾਲ ਨਾਲ ਕਰਕੇ, ਅਤੇ ਮੈਂ ਇਹ ਚਾਹੁੰਦੀ ਸੀ ਕਿ ਮੈਂ ਥੱਕਣਾ ਨਹੀਂ ਚਾਹੁੰਦੀ ਸੀਗੀ, ਕਿ ਜਿੰਨਾ ਵੀ ਮੈਥੋਂ ਕੰਮ ਹੁੰਦਾ ਉਨਾ ਮੈਂ ਕਰ ਲਾਂ, ਕਿ ਜਦੋਂ ਫੀਵਰ ਚੜ੍ਹਿਆ ਹੋਵੇ ਬਹੁਤ ਵੀਕਨੈਸ ਜਿਹੀ ਆਉਂਦੀ ਆ, ਤਾਂ ਕਰਕੇ ਇੱਦਾਂ ਮੈਨੇਜ ਕਰਕੇ ਕੰਮ ਚੱਲ ਕਰੋ ਤਾਂ ਬਹੁਤ ਵਧੀਆ ਹੋ ਜਾਂਦੇ। ਜੇ ਅਸੀਂ ਕਈ ਵਾਰੀ ਸੋਚਦੇ ਹਾਂ, ਅਸੀਂ ਸਵੇਰੇ ਉੱਠਦੇ ਹਾਂ, ਕਈ ਵਾਰੀ ਇਹ ਬਹੁਤ ਐਕਟਿਵ ਹੁੰਦੇ ਹਾਂ ਅਤੇ ਬਹੁਤ ਕੰਮ ਕਰ ਲੈਂਦੇ ਹਾਂ, ਐਨਰਜੀ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਕੰਮ ਕਰ ਲੈਂਦੇ ਹਾਂ। ਫਿਰ ਇਹ ਵਾ ਕਿ ਅਗਲੇ ਦਿਨ ਸਾਡੇ ਕੋਲ ਹੁੰਦਾ ਹੀ ਨਹੀਂ। ਇਸ ਕਰਕੇ ਤੁਸੀਂ ਓਨਾ ਓਨਾ ਹੀ ਕੰਮ ਕਰੋ ਜਿੰਨਾ ਜਿੰਨਾ ਤੁਸੀਂ ਕਰ ਸਕਦੇ ਹੋ, ਕਿ ਸਾਰੀਆਂ ਭੈਣਾਂ ਹੀ ਫੋਰਟੀ ਤੋਂ ਪਲੱਸ, ਸਾਰੀਆਂ ਭੈਣਾਂ ਦਾ ਇਹੀ ਹਾਲ ਨੇ।
ਤੇ ਇਹ ਹੈਗੀ ਸ਼ੁੱਕਰਵਾਰ ਦੀ ਕਲਿੱਪ। ਇਹ ਇੱਥੇ ਢਾਈ ਤਿੰਨ ਵਜੇ ਦਾ ਟਾਈਮ ਸੀਗਾ ਤੇ ਪਹਿਲਾਂ ਤਾਂ ਮੈਨੂੰ ਫੀਵਰ ਸੀ, ਫਿਰ ਮੈਂ ਮੈਡੀਸਿਨ ਵਗੈਰਾ ਖਾਧੀ ਤੇ ਮੈਂ ਥੋੜ੍ਹੀ ਠੀਕ ਹੋਈ ਤੇ ਮੈਂ ਅੰਦਰੋਂ ਸਾਰਾ ਕੰਮ ਕਰਕੇ ਮੂਲੀਆਂ ਦੀ ਸਬਜ਼ੀ ਬਣਾਈ ਹੋਈ ਸੀ। ਰਾਤ ਮੈਂ ਮੂਲੀਆਂ ਕੱਟ ਕੇ ਰੱਖ ਲਈਆਂ ਸੀਗੀਆਂ ਤੇ ਉਹਨਾਂ ਨੂੰ ਮੈਂ ਸਵੇਰੇ ਉੱਠ ਕੇ ਪਾਣੀ ਗਰਮ ਦੇ ਵਿੱਚ ਨਮਕ ਪਾ ਕੇ ਤੇ ਰਾਤੀ ਮੈਂ ਧੋ ਲਈਆਂ ਸੀਗੀਆਂ, ਫਿਰ ਉਹਨਾਂ ਨੂੰ ਉਬਾਲ ਲਿਆ ਸੀ। ਉਬਾਲ ਕੇ ਤੇ ਅਦਰਕ, ਲਸਣ ਔਰ ਪਿਆਜ਼ ਦਾ ਤੜਕਾ ਲਾ ਕੇ ਤੇ ਮੈਂ ਸਾਰਾ ਕੰਮ ਕਰ ਲਿਆ ਸੀ, ਸਫਾਈਆਂ ਵਗੈਰਾ ਹੋ ਗਈਆਂ ਸੀ। ਫਿਰ ਮੇਰਾ ਦਿਲ ਕੀਤਾ ਕਿ ਮੈਂ ਸੈਟਰਡੇ ਨੂੰ ਕੀ ਮਸ਼ੀਨ ਲਗਾਉਣੀ, ਚੱਲ ਹੁਣੇ ਲਗਾ ਲੈਂਦੀ ਹਾਂ। ਤੇ ਫਿਰ ਮੈਂ ਮਸ਼ੀਨ ਲਗਾ ਲਈ, ਫਿਰ ਮੈਂ ਕੱਪੜੇ ਧੋਤੇ ਤੇ ਇੱਥੇ ਵਰਿਆਮ ਅੰਦਰ ਪੜ੍ਹ ਰਿਹਾ ਸੀ। ਪੜ੍ਹਨ ਦੇ ਨਾਲ ਨਾਲ ਉਹਨੂੰ ਥੋੜ੍ਹਾ ਜਿਹਾ ਹੁੰਦਾ ਕਿ ਗੇਮ ਥੋੜ੍ਹਾ ਚਿਰ ਖੇਲ ਲਈਏ, ਕਿ ਖੇਲਣ ਲੱਗ ਗਿਆ ਗੇਮ। ਤੇ ਕੰਮ ਸਾਰੇ ਹੋ ਗਏ ਸੀ ਮੇਰੇ, ਕਿਚਨ ਵਗੈਰਾ ਸਾਰੀ ਸਾਫ਼ ਹੋ ਗਈ ਸੀ। ਇੱਥੇ ਟਾਈਮ ਹੈਗਾ ਪੌਣੇ ਤਿੰਨ ਦਾ ਤੇ ਸਬਜ਼ੀ ਬਣ ਲਈ, ਰੋਟੀ ਵਗੈਰਾ ਖਾ ਲਈ, ਭਾਂਡੇ ਵਗੈਰਾ ਸਾਫ਼ ਕਰ ਲਏ ਸੀ ਅੱਜ। ਤੇ ਇਹ ਮੂਲੀਆਂ ਦੀ ਸਬਜ਼ੀ ਹੈਗੀ ਥੋੜ੍ਹੀ ਬਚੀ, ਇਹ ਮੈਂ ਕੱਢਾਂਗੀ ਡੋਂਗੇ ਦੇ ਵਿੱਚ। ਮੂਲੀਆਂ ਦੀ ਸਬਜ਼ੀ ਬਹੁਤ ਸਵਾਦ ਬਣੀ ਸੀ, ਭੜਥਾ ਵੀ ਪਿਆ ਸੀਗਾ ਦੁਪਹਿਰ ਨੂੰ, ਅੱਜ ਅਸੀਂ ਇਹਦੇ ਨਾਲ ਹੀ ਖਾਧੀ। ਤੇ ਮੇਰਾ ਦਿਲ ਬਿਲਕੁਲ ਨਹੀਂ ਸੀ ਕਰ ਰਿਹਾ, ਮੈਂ ਦਲੀਆ ਦਿਲ ਕਰ ਰਿਹਾ ਸੀ ਬਣਾ ਕੇ ਖਾਵਾਂ, ਕਿਉਂਕਿ ਮੈਂ ਦੁਪਹਿਰੇ ਕੁਛ ਨਹੀਂ ਸੀ ਖਾਧਾ। ਹੁਣ ਮੈਂ ਦਲੀਆ ਬਣਾਵਾਂਗੀ ਜਾਂ ਬ੍ਰੈਡ ਵਗੈਰਾ ਵਰਿੰਦਰ ਨੇ ਲਿਆਂਦੀ ਹੋਈ, ਕਹਿੰਦੇ ਖਾ ਲੈ, ਮੇਰਾ ਦਿਲ ਹੀ ਨਹੀਂ ਕਰਦੀ। ਤੇ ਇੱਧਰ ਕੁਰਸੀਆਂ ਵਗੈਰਾ ਸਾਰੀਆਂ ਸਫਾਈ ਵਗੈਰਾ ਕੀਤੀ, ਇੱਧਰ ਉੱਧਰ ਹੋਇਆ ਸੀ ਸਮਾਨ, ਫਿਰ ਮੈਂ ਇੱਧਰ ਆ ਗਈ ਥੋੜ੍ਹਾ ਟਿਕਾ ਦਾਂ, ਤੇ ਕਿਉਂਕਿ ਹਰ ਚੀਜ਼ ਆਪਣੇ ਆਪਣੇ ਥਾਂ 'ਤੇ ਪਈ ਹੋਵੇ ਤੇ ਵਧੀਆ ਲੱਗਦੀ ਆ। ਤੇ ਇੱਥੇ ਮੈਂ ਸਾਰੀਆਂ ਕੁਰਸੀਆਂ ਵਗੈਰਾ ਸੈਟਿੰਗ ਕੀਤੀ। ਤੇ ਬਾਹਰ ਅੱਜ ਥੋੜ੍ਹਾ ਜਿਹਾ ਮੌਸਮ ਜਿਹੜਾ ਧੁੱਪ ਜਿਹੜੀ ਆ ਧੁੰਦਲੀ ਜਿਹੀ ਲੱਗੀ ਲੱਗਦਾ, ਕੱਪੜੇ ਵਗੈਰਾ ਕੱਲ੍ਹ ਤੋਂ ਕੱਢਣੇ ਪੈਣੇ ਨੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਅੱਜ ਛੋਟਾ ਜਿਹਾ ਵਲੌਗ ਵਧੀਆ ਲੱਗਾ ਹੋਵੇਗਾ। ਅਗਰ ਵਧੀਆ ਲੱਗਿਆ ਵਲੌਗ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹਾਈਪ ਵੀ ਕਰ ਦਿਆ ਕਰੋ। ਤੁਸੀਂ ਹਾਈਪ ਨਹੀਂ ਕਰਦੇ ਔਰ ਲਾਈਕ ਨਹੀਂ ਕਰਦੇ, ਇਹ ਲਾਈਕ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਮੇਰੀ ਬਹੁਤ ਵਧੀਆ ਭੈਣਾਂ ਮੇਰੇ ਨਾਲ ਜੁੜੀਆਂ ਨੇ। ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ, ਮਿਲਦੇ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.